ਇਹ ਜੀ ਬਹੁਤ ਮਾਮਲਾ ਜੀ ਮੌਜੋਬ ਸਿਟੀ ਸਰ ਜਲੰਧਰ ਕੌਂਸਲ ਪ੍ਰੋਸੀਡਿੰਗ ਉਹਨਾਂ ਨੂੰ ਕ੍ਰਿਮਡਲ ਸੇ ਕੇ ਜੜੀ ਹੈ ਇੱਕ ਬੜੀ ਗੰਭੀਰ ਨੋਟਿਸ ਲੈਣੀ ਹੈ ਲੈਕਸ ਲਾਈਕ ਜਦੋਂ ਸਾਡੀ ਐਮਪਲੋਈਸ ਐਸਐਚਓ 13 ਨੰਬਰ ਸਾਡੇ ਐਸਵੀ ਨੋਰਥ ਨੂੰ ਕਾਫੀ ਸਬੰਧਾ ਮਿਲਿਆ ਉਹ ਤੋਂ ਪਹਿਲਾਂ ਇੱਥੇ ਇੱਕ ਔਰਤ ਈ ਰਿਕਸ਼ਾ ਵਾਲਾ ਜਿਹੜਾ ਸੀਗਾ ਉਹ ਤੋਂ ਦੋ ਮੁੰਡਿਆਂ ਨੇ ਉਹ ਕੀਤੀ ਸੀ ਤਾਤਰ ਮਾਰ ਕੇ ਔਰ ਉਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਕਿ ਹਾਂ ਉਹ ਲੋਕ ਘਰੀਸ ਕੇ ਲੈ ਕੇ ਜਾ ਰਹੇ ਆ ਤੇ ਉਹ ਆਪਣੇ ਆਪ ਨੂੰ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਸੋ ਉਹ ਦੋਵੇਂ ਕ੍ਰਿਮੀਨਲ ਅਸੀਂ ਬੜੀ ਮਸਤੀ ਨਾਲ ਸਾਡੇ ਐਸਐਚਓ ਨੇ ਉੱਪਰ ਫਾਸ ਦੀ ਇਨਫੋਰਮੇਸ਼ਨ ਤੋਂ ਨੂੰ ਪਤਾ ਲੱਗਾ ਕਿ ਉਹ ਫੁਲਾਨੀ ਜਗ੍ਹਾ ਬੈਠੇ ਆ ਉੱਥੋਂ ਅਸੀਂ ਉਹਨਾਂ ਨੂੰ ਰੈਸਟ ਕੀਤਾ ਜੀ ਉਹਨਾਂ ਕੋਲੋਂ ਦਾਤਰ ਔਰ ਪੈਸੇ ਰਿਕਵਰ ਕਰ ਲਏ ਫੌਨ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਹੁਣ ਅਸੀਂ ਰਿਮਾਂਡ ਲੈ ਕੇ ਹੋਰ ਇਹਨਾਂ ਤੋਂ ਪੁੱਛਗਛ ਕਰਾਂਗੇ ਤੇ ਮੈਂ ਪਹਿਲੇ ਤੋਂ ਕੋਈ ਮਾਮਲਾ ਨਹੀਂ ਚੱਲਿਆ ਉਹੀ ਜਿਹੜੇ ਸਰਵਲਕ ਹੈ ਨਾ ਇਹਨਾਂ ਦੀ ਪੁਸ਼ੀਸ਼ ਕਰਾਂਗੇ ਔਰ ਅਪ ਵੈਰੀਫਾਈ ਕਰ ਰਹੇ ਹਾਂ ਅਗਰ ਹੋਏ ਤੇ ਉਹਦੇ ਪੁਸ਼ੀਸ਼ ਪਾਈ ਜਾਏ ਸਰ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਦੋਨੋਂ ਲੋਕਲੀ ਰਹਿਣ ਵਾਲੇ ਨੇ ਜੀ ਇੱਕ ਤੇ ਰਸਾ ਮਹਲਾ ਜੀ ਦੂਸਰਾ ਬਗਿਆ ਮਹਲਾ ਹਾਂਜੀ